ਧੰਨ ਧੰਨ ਬਾਬਾ ਨਾਨਕਾ, ਧੰਨ ਧੰਨ ਤੇਰੇ ਸਤਨਾਮ ਦੀ ਖੁਮਾਰੀ ਬਈ। ਹੋ ਤੇਰੀ ਕਿਰਪਾ ਦੇ ਨਾਲ ਲੱਖਾਂ ਲੋਕੀ ਤਰ ਗਏ, ਕਈ ਕੌਡੇ ਜੈਸੇ ਬਲੀ ਤੇ ਕੰਧਾਰੀ ਬਈ। ਹੋ ਅਵਤਾਰ ਦਿੜਬੇ ਵਾਲਾ, ਚਾਹੇ ਕੋਈ ਹਿੰਦੂ ਮੁਸਲਮਾਨ ਹੋਵੇ, ਸਿੱਖ ਤੇ ਈਸਾਈ ਬਈ। ਹੋ ਚਾਰੇ ਧਰਮਾਂ ਦੇ ਬੰਦਿਆਂ ਨੂੰ ਇੱਕੋ ਗੱਲ ਸਮਝਾਈ ਬਈ। ਹੋ ਰੱਬ ਆਉਂਦਾ ਸਤਿਗੁਰ ਬਣ ਕੇ, ਚਾਰੇ ਯੁੱਗਾਂ ਵਿੱਚ ਵਾਰੋ ਵਾਰੀ ਬਈ। ਓ ਧੰਨ ਧੰਨ ਬਾਬਾ ਨਾਨਕਾ, ਧੰਨ ਧੰਨ ਤੇਰੇ ਸਤਨਾਮ ਦੀ ਖੁਮਾਰੀ ਬਈ। ਓ ਤੇਰੀ ਕਿਰਪਾ ਦੇ ਨਾਲ ਲੱਖਾਂ ਲੋਕੀ ਤਰ ਗਏ, ਕਈ ਕੌਡੇ ਜੈਸੇ ਬਲੀ ਤੇ ਕੰਧਾਰੀ ਬਈ।